Sat Sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਅੱਜ ਦੋਸਤੋ ਗੱਲਬਾਤ ਕਰਾਂਗੇ ਉਹਨਾਂ ਸੂਰਮਿਆਂ ਦੇ ਬਾਰੇ ਜਿਨ੍ਹਾਂ ਦੇ ਗੁਣ ਅੱਜ ਵੀ ਦੁਨੀਆ ਗਾਉਂਦੀ ਹੈ ਤੇ ਜਿਨ੍ਹਾਂ ਦੀ ਸੂਰਮਗਤੀ ਗੀਤਾਂ ਵਿੱਚ ਤੇ ਉਪਦੇਸ਼ਾਂ ਦੇ ਵਿੱਚ ਵੀ ਦੱਸੀ ਜਾਂਦੀ ਹੈ। ਸੋ ਗੱਲ ਕਰਨੀ ਹੈ ਦੋਸਤੋ ਕਰਨ ਦੀ, ਯਾਨੀ ਕਿ ਜਿਹੜਾ ਕਿ ਯੋਧਾ ਹੋਇਆ ਕਰਨ, ਕਰਨ ਵੀਰ ਗਤੀ ਨੂੰ ਕਿੱਦਾਂ ਪ੍ਰਾਪਤ ਕਰਦਾ ਹੈ, ਯਾਨੀ ਕਿ ਉਹਨੂੰ ਕਿੱਦਾਂ ਸ਼ਹੀਦ ਕੀਤਾ ਜਾਂਦਾ ਹੈ, ਦੱਸਾਂਗੇ ਤੁਹਾਨੂੰ। ਸਾਰੀ ਗੱਲਬਾਤ ਸੁਣਨ ਵਾਲੀ ਆ, ਇਹਨੂੰ A to Z ਸੁਣਿਓ ਵੀਡੀਓ ਨੂੰ, ਬੜੀ ਦਿਲਚਸਪ ਹੈ। ਔਰ ਇਹਨੂੰ ਸ਼ੇਅਰ ਵੀ ਕਰਨਾ, ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ ਉਹ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਕਹਿੰਦੇ ਯੁਧਿਸ਼ਠਰ ਤੋਂ ਆਗਿਆ ਲੈ ਕੇ Shri Krishan ji ਤੇ ਅਰਜਨ ਇਹ ਕਰਨ ਦੇ ਨਾਲ ਯੁੱਧ ਕਰਨ ਲਈ ਯੁੱਧ ਭੂਮੀ ਵੱਲ ਜਾ ਰਹੇ ਸੀ ਤੇ ਉਧਰੋਂ ਕਰਨ ਵੀ ਕਹਿੰਦੇ ਆਪਣੇ ਸੁਨਹਿਰੀ ਰਥ ਉੱਪਰ ਬੈਠ ਕੇ ਬੜੀ ਤੇਜ਼ੀ ਨਾਲ ਅਰਜਨ ਵੱਲ ਵਧਿਆ ਆ ਰਿਹਾ ਸੀ। ਦੋਹਾਂ ਪੱਖਾਂ ਦੇ ਯੋਧੇ ਆਪੋ ਆਪਣੇ ਪ੍ਰਧਾਨ ਸੈਨਾਪਤੀਆਂ ਨੂੰ ਯੁੱਧ ਲਈ ਤਿਆਰ ਵੇਖ ਕੇ ਉਹਨਾਂ ਨੂੰ ਉਤਸ਼ਾਹ ਦੇਣ ਲਈ ਯੁੱਧ ਦੀ ਕਹਿ ਲਈਏ ਵੀ ਜਿਹੜੀ ਜੰਗੀ ਬਾਜੇ ਹੁੰਦੇ ਆ, ਧੁਨਾਂ ਹੁੰਦੀਆਂ, ਉਹ ਵਜਾਉਣ ਲੱਗੇ। ਉਹਨਾਂ ਦੀ ਬਾਰ-ਬਾਰ ਪ੍ਰਸ਼ੰਸਾ ਕਰਕੇ ਕਹਿੰਦੇ singh ਨਾਦ ਕਰਨ ਲੱਗੇ। ਆਪਣੇ ਯੋਧਿਆਂ ਦੇ ਉਤਸ਼ਾਹ ਦੇਣ ਦੇ ਨਾਲ ਦੋਨੇ ਯੋਧੇ ਇੱਕ ਦੂਜੇ ਵੱਲ ਵਧੇ, ਮਸਤ ਹਾਥੀਆਂ ਵਾਂਗੂ ਇੱਕ ਦੂਜੇ ਨਾਲ ਭਿੜ ਗਏ। ਮਹਾਂਵੀਰ ਕਰਨ ਇਹਨੇ 10 ਬਾਣ ਮਾਰ ਕੇ ਅਰਜਨ ਨੂੰ ਬੰਨ੍ਹਿਆ। ਜਵਾਬ ਦੇ ਵਿੱਚ ਅਰਜਨ ਨੇ ਵੀ ਕਰਨ ਨੂੰ 10 ਬਾਣ ਮਾਰੇ। ਇਹ ਤੋਂ ਪਿੱਛੋਂ ਦੋਹਾਂ ਯੋਧਿਆਂ ਨੇ ਇੱਕ ਦੂਜੇ ਉੱਤੇ ਬਾਣਾਂ ਦੀ ਵਰਖਾ ਸ਼ੁਰੂ ਕਰਤੀ। ਕਹਿੰਦੇ ਯੁੱਗਾਂ ਤੋਂ ਦਬੀ ਹੋਈ ਬਦਲੇ ਦੀ ਜਵਾਲਾ ਭਿਆਨਕ ਬਾਣਾਂ ਦੇ ਰੂਪ ਦੇ ਵਿੱਚ ਪ੍ਰਗਟ ਹੋ ਕੇ ਦੋਹਾਂ ਨੂੰ ਸਾੜਨ ਲੱਗੀ। ਦੋਵੇਂ ਵੀਰ ਇੱਕ ਦੂਜੇ ਨੂੰ ਪਰਾਸਤ ਕਰਨ ਦਾ ਯਤਨ ਕਰਨ ਲੱਗੇ। ਦੋਹਾਂ ਦੇ ਸਰੀਰ ਕਹਿੰਦੇ ਬਾਣਾਂ ਨਾਲ ਬੰਨੇ ਗਏ ਸੀਗੇ। ਕਿਰਪਾਚਾਰਿਆ, ਅਸ਼ਵਤਥਾਮਾ, ਦੁਰਯੋਧਨ ਇਹ ਮਹਾਰਥੀ ਕਰਨ ਦੀ ਸਹਾਇਤਾ ਕਰ ਰਹੇ ਸਨ। ਦੋਹਾਂ ਦੇ ਤੀਖਣ ਬਾਣ ਸਾਰੇ ਸੈਨਿਕਾਂ ਦਾ ਨਾਸ਼ ਕਰ ਰਹੇ ਸੀ। ਆਪਣੇ ਪੱਖ ਨੂੰ ਨਿਰਬਲ ਹੁੰਦਾ ਵੇਖ ਕੇ ਭਵਿੱਖ ਦਾ ਨਤੀਜਾ ਸੋਚ ਕੇ ਅਸ਼ਵਤਥਾਮਾ ਨੇ ਦੁਰਯੋਧਨ ਨੂੰ ਕਿਹਾ ਕਿ ਰਾਜਨ, ਮੈਨੂੰ ਇਸ ਯੁੱਧ ਵਿੱਚ ਆਪ ਦਾ ਵਿਜੈ ਹੋਣਾ ਅਸੰਭਵ ਲੱਗ ਰਿਹਾ। ਪਾਂਡਵ ਕਰਨ ਕੋਲੋਂ ਨਹੀਂ ਹਾਰ ਸਕਦੇ। ਭਲਾ ਜਿਨ੍ਹਾਂ ਨੇ ਵੀਰ ਸ਼੍ਰੋਮਣੀ ਪਿਤਾਮਾ ਭੀਸ਼ਮ ਦੇ ਧਨੁਰਵੇਦ ਦੇ ਸਰਵੋਤਮ ਆਚਾਰਿਆ ਮੇਰੇ ਪੂਜਯ ਪਿਤਾ ਨੂੰ ਪਰਾਸਤ ਕਰਤਾ, ਉਹ ਕਰਨ ਦੇ ਹੱਥੋਂ ਮਰ ਸਕਦੇ ਭਲਾ? ਹੌਲੀ ਹੌਲੀ ਯੁੱਧ ਦਾ ਰੂਪ ਇਹੋ ਜਿਹਾ ਹੁੰਦਾ ਜਾ ਰਿਹਾ ਕਿ ਅਰਜਨ ਬੜੀ ਥੋੜੀ ਦੇਰ ਤੱਕ ਕਰਨ ਤੇ ਜਿੱਤ ਪ੍ਰਾਪਤ ਕਰ ਲੂਗਾ। ਉਹ ਕਹਿੰਦਾ, ਇਸ ਲਈ ਜੇ ਆਪ ਆਗਿਆ ਦਿਓ ਤਾਂ ਮੈਂ ਅਰਜਨ ਕੋਲ ਜਾ ਕੇ ਯੁੱਧ ਬੰਦ ਕਰਕੇ ਸੰਧੀ ਕਰਨ ਲਈ ਕਹਾਂ, ਉਹ ਮੇਰੀ ਗੱਲ ਬਿਲਕੁਲ ਮੰਨੂਗਾ। ਕਹਿੰਦੇ ਅਸ਼ਵਤਥਾਮਾ ਦੀ ਇਹ ਗੱਲ ਸੁਣ ਕੇ ਦੁਰਯੋਧਨ ਥੋੜੀ ਦੇਰ ਵਿਚਾਰ ਮਗਨ ਰਿਹਾ ਤੇ ਫਿਰ ਬੋਲਿਆ, ਹੇ ਬ੍ਰਾਹਮਣ, ਆਪ ਨੇ ਜੋ ਕਿਹਾ ਸੱਚ ਹੈ, ਪਰ ਹੁਣ ਤੋਂ ਥੋੜਾ ਸਮਾਂ ਪਹਿਲਾਂ ਭੀਮ ਵੱਲੋਂ ਕਹੇ ਗਏ ਅਪਮਾਨਕਾਰੀ ਸ਼ਬਦਾਂ ਨੂੰ ਮੈਂ ਕਿਵੇਂ ਭੁਲਾ ਦਿਆਂ?
ਅਪਮਾਨ ਸਹਿ ਕੇ ਜਿਉਣ ਨਾਲੋਂ ਤਾਂ ਮਰ ਜਾਣਾ ਹਜ਼ਾਰ ਗੁਣਾ ਚੰਗਾ ਹੈ। ਕਰਨ ਦੀ ਵੀ ਬਹੁਤ ਦਿਨਾਂ ਤੋਂ ਇਹੋ ਇੱਛਾ ਸੀ ਕਿ ਅਰਜਨ ਦੇ ਨਾਲ ਯੁੱਧ ਕਰਨਾ। ਅੱਜ ਉਹਦੀ ਇਹ ਇੱਛਾ ਪੂਰੀ ਹੋਣ ਦਿਓ। ਅਰਜਨ ਮਹਾਵੀਰ ਕਰਨ ਨੂੰ ਕਿਸੇ ਤਰ੍ਹਾਂ ਵੀ ਪਰਾਸਤ ਨਹੀਂ ਕਰ ਸਕਦਾ। ਇੱਧਰ ਕਰਨ ਤੇ ਅਰਜਨ ਦੇ ਵਿੱਚ ਕਹਿੰਦੇ ਘੋਰ ਸੰਗਰਾਮ ਹੋ ਰਿਹਾ ਸੀ। ਦੋਹਾਂ ਸੂਰਮਿਆਂ ਦੇ ਧਨੁੱਖਾਂ ਤੋਂ ਨਿਕਲੇ ਹੋਏ ਤੀਰਾਂ ਦੇ ਨਾਲ ਕਹਿੰਦੇ ਆਕਾਸ਼ ਮੰਡਲ ਭਰਪੂਰ ਹੋ ਗਿਆ। ਅੱਜ ਦੋਵੇਂ ਯੋਧੇ ਇੱਕ ਦੂਜੇ ਨੂੰ ਹਰਾਉਣ ਲਈ ਆਪੋ ਆਪਣੇ ਬਲ ਨੂੰ ਵਰਤ ਰਹੇ ਸਨ। ਵਧੇਰੇ ਜ਼ੋਰ ਨਾਲ ਖਿੱਚਣ ਕਰਕੇ ਅਰਜਨ ਦੇ ਧਨੁੱਖ ਦੀ ਡੋਰੀ ਕਹਿੰਦੇ ਕੜਕ ਕਰਕੇ ਟੁੱਟ ਗਈ। ਕਰਨ ਨੂੰ ਮੌਕਾ ਮਿਲ ਗਿਆ। ਉਹਨੇ ਬੜੀ ਤੇਜ਼ੀ ਨਾਲ ਬਾਣ ਚਲਾਉਣੇ ਸ਼ੁਰੂ ਕਰਤੇ। ਅਰਜਨ ਦੇ ਰੱਖਿਅਕਾਂ ਨੇ ਕਰਨ ਨੂੰ ਦੋ ਵਾਰ ਦੋ ਵਾਰਾਂ ਨੂੰ ਰੋਕਣ ਦੇ ਯਤਨ ਕੀਤੇ, ਪਰ ਅਸਫਲ ਰਿਹਾ। ਨਤੀਜਾ ਕਹਿੰਦੇ ਇਹ ਹੋਇਆ ਕਿ Shri Krishan ji ਤੇ ਅਰਜੁਨ ਬਹੁਤ ਬੁਰੀ ਤਰ੍ਹਾਂ ਘਾਇਲ ਹੋ ਗਏ, ਜ਼ਖਮੀ ਹੋ ਗਏ। ਉਹਨਾਂ ਦੋਹਾਂ ਦੇ ਸਰੀਰ ਤੋਂ ਕਹਿੰਦੇ ਖੂਨ ਵਗਣ ਲੱਗ ਪਿਆ। ਇਹ ਦੇਖ ਕੇ ਕੌਰਵ ਸੈਨਾ ਬੜੀ ਖੁਸ਼ ਹੋਈ ਤੇ ਖੁਸ਼ੀ ਦੇ ਨਾਅਰੇ ਮਾਰਨ ਲੱਗੀ। ਇੰਨੇ ਚਿਰ 'ਚ ਕਹਿੰਦੇ ਅਰਜਨ ਨੇ ਆਪਣੇ ਧਨੁੱਖ ਤੇ ਨਵੀਂ ਡੋਰੀ ਚੜ੍ਹਾ ਲਈ ਤੇ ਅੱਗੇ ਨਾਲੋਂ ਦੁੱਗਣੇ ਜੋਸ਼ ਨਾਲ ਬਾਣ ਦੀ ਵਰਖਾ ਕਰਨ ਲੱਗ ਪਿਆ। ਉਹਨੇ ਕਰਨ ਵੱਲੋਂ ਆ ਰਹੇ ਸਾਰੇ ਬਾਣਾਂ ਨੂੰ ਕੱਟਤਾ ਤੇ ਉਹਦੇ ਰੱਖਿਅਕਾਂ ਨੂੰ ਜ਼ਖਮੀ ਕਰਕੇ ਮੈਦਾਨ 'ਚੋਂ ਭਜਾ ਦਿੱਤਾ। ਪਰ ਕਰਨ ਕਹਿੰਦੇ ਬੜੇ ਹੌਸਲੇ ਨਾਲ ਯੁੱਧ ਕਰਦਾ ਰਿਹਾ। ਕਰਨ ਨੇ ਦੇਖਿਆ ਕਿ ਇਸ ਤਰ੍ਹਾਂ ਅਰਜਨ ਦੇ ਨਾਲ ਯੁੱਧ ਕਰਨ ਦੇ ਵਿੱਚ ਭਲਾਈ ਨਹੀਂ, ਤਾਂ ਕਰਨ ਨੇ ਕਹਿੰਦੇ ਨਾਗਾ ਅਸਤਰ ਕੱਢਿਆ। ਫਿਰ ਤੀਰ ਉਹਦਾ ਇੱਕ ਬੜਾ ਸਪੈਸ਼ਲ ਸੀਗਾ ਉਹ। ਤਾਂ ਅਰਜਨ ਦੇ ਕਹਿੰਦੇ ਪ੍ਰਾਣ ਲੈਣ ਦੇ ਵਿਚਾਰ ਨਾਲ ਉਹਨੇ ਇਸ ਕਰਾਲ ਤੀਰ ਨੂੰ ਆਪਣੇ ਧਨੁੱਖ ਤੇ ਚੜ੍ਹਾ ਲਿਆ। ਤਾਂ ਇਸ ਅਸਤਰ ਦਾ ਕਹਿੰਦੇ ਜਦੋਂ ਅਸਤਰ ਨੇ ਚੱਲਣਾ ਸੀ, ਇਹ ਵੇਖ ਕੇ ਜਿਹੜਾ ਕ੍ਰਿਸ਼ਨ ਜੀ ਸੀਗੇ ਇਹਨਾਂ ਨੂੰ ਇਹ ਨਿਸ਼ਚਾ ਹੋ ਗਿਆ ਕਿ ਅਰਜਨ ਹੁਣ ਮਾਰਿਆ ਜਾਊਗਾ। ਇਸ ਲਈ ਕਰਨ ਦਾ ਧਿਆਨ ਹੈ ਜਿਹੜਾ ਇਸ ਪਾਸਿਓਂ ਹਟਾਉਣ ਲਈ ਕ੍ਰਿਸ਼ਨ ਜੀ ਨੇ ਕਿਹਾ ਕਿ ਕਰਨ, ਅਰਜਨ ਵਰਗੇ ਮਹਾਨ ਯੋਧੇ ਦਾ ਇਹ ਅਸਤਰ ਕੁਝ ਵੀ ਨਹੀਂ ਵਿਗਾੜ ਸਕਦਾ, ਇਹ ਤੋਂ ਹੋਰ ਚੰਗਾ ਕੋਈ ਅਸਤਰ ਧਨੁੱਖ ਤੇ ਚੜ੍ਹਾ। ਤਾਂ ਕਰਨ ਕਹਿੰਦਾ, ਮਦਰਰਾਜ, ਬਾਣ ਨੂੰ ਧਨੁੱਖ ਤੇ ਰੱਖ ਕੇ ਕਰਨ ਫੇਰ ਉਹਨੂੰ ਤਰਕਸ਼ ਵਿੱਚ ਨਹੀਂ ਰੱਖਦਾ, ਇਹ ਤਾਂ ਹੁਣ ਆਪਣੇ ਨਿਸ਼ਾਨੇ ਤੇ ਪਹੁੰਚ ਕੇ ਹੀ ਰਹੂਗਾ। ਇਹ ਕਹਿ ਕੇ ਕਰਨ ਨੇ ਨਾਗਾ ਅਸਤਰ ਅਰਜਨ ਤੇ ਛੱਡਿਆ ਤੇ ਕਿਹਾ, ਅਰਜਨ, ਹੁਣ ਤੂੰ ਆਪਣੇ ਆਪ ਨੂੰ ਨਿਸ਼ਚੈ ਪੂਰਵਕ ਮਰਿਆ ਹੀ ਸਮਝ। ਤਾਂ ਉਸ ਅਸਤਰ ਨੂੰ ਅਰਜਨ ਵੱਲ ਆਉਂਦਾ ਦੇਖ ਕੇ ਚਤੁਰ ਸਾਰਥੀ Shri Krishan ji ਨੇ ਰਥ ਦੇ ਘੋੜਿਆਂ ਨੂੰ ਗੋਡਿਆਂ ਪਰਨੇ ਧਰਤੀ ਤੇ ਬਿਠਾ ਦਿੱਤਾ। ਇਸ ਤਰ੍ਹਾਂ ਰਥ ਦਾ ਕਹਿੰਦੇ ਅਗਲਾ ਹਿੱਸਾ ਨੀਵਾਂ ਹੋ ਗਿਆ ਤੇ ਤੀਰ ਅਰਜਨ ਦੇ ਸਿਰ ਦੀ ਜਗ੍ਹਾ ਉਹਦੀ ਕਿਰੀਟ ਨਾਲ ਜਾ ਟਕਰਾਇਆ। ਤੀਰ ਦੀ ਚੋਟ ਨਾਲ ਕਹਿੰਦੇ ਕਿਰੀਟ ਚਕਨਾਚੂਰ ਹੋ ਗਿਆ। ਅਰਜਨ ਨਿਸ਼ਚਿੰਤ ਹੋ ਕੇ ਜੰਗ ਕਰਦਾ ਰਿਹਾ। ਉਹਨੇ ਆਪਣੇ ਦੁਪੱਟੇ ਨਾਲ ਖਿਲਰੇ ਕੇਸਾਂ ਨੂੰ ਬੰਨ੍ਹਿਆ ਤੇ ਉਦੋਂ ਹੀ ਬੜੇ ਤਿੱਖੇ ਦੋ ਤੀਰ ਧਨੁੱਖ ਤੇ ਚੜ੍ਹਾਏ ਤੇ ਕਰਨ ਵੱਲ ਛੱਡੇ। ਧਨੁੱਖ ਤੋਂ ਨਿਕਲ ਕੇ ਦੋਵੇਂ ਬਾਣ ਸੱਪ ਵਾਂਗੂ ਸ਼ੂਕਦੇ ਗਏ ਤੇ ਕਰਨ ਦੀ ਬੱਖੀ ਦੇ ਵਿੱਚ ਜਾ ਕੇ ਵੱਜੇ।
ਤਾਂ ਦੋਸਤੋ, ਕਰਨ ਦੀ ਬੱਖੀ ਵਿੱਚੋਂ ਖੂਨ ਦੀ ਧਾਰ ਵਗਣ ਲੱਗ ਪਈ। ਕਰਨ ਦੇ ਹੱਥ ਢਿੱਲੇ ਪੈ ਗਏ ਤੇ ਧਨੁਸ਼ ਕਹਿੰਦੇ ਉਹਦੇ ਹੱਥੋਂ ਡਿੱਗ ਪਿਆ ਤੇ ਉਹ ਮੂਰਛਿਤ ਹੋ ਕੇ ਰਥ ਤੋਂ ਹੇਠਾਂ ਡਿੱਗ ਪਿਆ। ਕਰਨ ਨੂੰ ਬੇਸੁੱਧ ਵੇਖ ਕੇ ਅਰਜਨ ਨੇ ਬਾਣ ਚਲਾਉਣੇ ਬੰਦ ਕਰਤੇ। ਕਾਇਰ ਸ਼ਤਰੂ ਨੂੰ ਮਾਰਨਾ ਯੁੱਧ ਧਰਮ ਦੇ ਉਲਟ ਹੈ। ਇਸ ਧਰਮ ਭਾਵਨਾ ਤੋਂ ਪ੍ਰੇਰਿਤ ਹੋ ਕੇ ਅਰਜਨ ਨੇ ਕਰਨ ਨੂੰ ਮਾਰਨ ਦਾ ਯਤਨ ਨਾ ਕੀਤਾ। ਤਾਂ ਉਸੇ ਵੇਲੇ Shri Krishan ji ਨੇ ਬੜੀ ਘਬਰਾਹਟ ਨਾਲ ਅਰਜਨ ਨੂੰ ਕਿਹਾ, ਹੇ ਅਰਜਨ, ਕੀ ਤੂੰ ਪਾਗਲ ਹੋ ਗਿਆ? ਸ਼ਤਰੂ ਦੇ ਮਾਰਨ ਦਾ ਮੌਕਾ ਪਾ ਕੇ ਉਹਨੂੰ ਛੱਡ ਦੇਣਾ ਨਿਰੀ ਮੂਰਖਤਾ ਏ। ਛੇਤੀ ਕਰ, ਇਸ ਅਵਸਰ ਨੂੰ ਗਵਾ ਨਾ। ਤਾਂ Shri Krishan ji ਦੇ ਕਹਿਣ ਤੇ ਅਰਜਨ ਨੇ ਕਰਨ ਦੇ ਪ੍ਰਾਣਾਂ ਦਾ ਅੰਤ ਕਰਨ ਵਾਲਾ ਇੱਕ ਭਿਆਨਕ ਬਾਣ ਆਪਣੇ ਗਾਂਡੀਵ ਧਨੁਸ਼ ਤੇ ਚੜਾਇਆ ਹੀ ਸੀ ਕਿ ਇੰਨੇ ਵਿੱਚ ਕਰਨ ਨੂੰ ਕਹਿੰਦੇ ਸੁਰਤ ਆ ਗਈ, ਹੋਸ਼ 'ਚ ਆ ਗਿਆ। ਪਰ ਪਰਸਰਾਮ ਦੇ ਸਰਾਪ ਦੇ ਪ੍ਰਭਾਵ ਕਰਕੇ ਉਸ ਤੋਂ ਪ੍ਰਾਪਤ ਕੀਤੀ ਹੋਈ ਸਾਰੀ ਅਸਤਰ ਵਿੱਦਿਆ ਕਰਨ ਨੂੰ ਭੁੱਲ ਗਈ। ਉਹ ਬੜਾ ਵਿਆਕੁਲ ਹੋ ਕੇ ਸੋਚਣ ਲੱਗਾ ਕਿ ਧਰਮ ਦੀ ਪਾਲਣਾ ਕਰਨ ਵਾਲੇ ਦੀ ਧਰਮ ਰੱਖਿਆ ਕਰਦਾ। ਮੈਂ ਹਮੇਸ਼ਾ ਧਰਮ ਦੀ ਪਾਲਣਾ ਕੀਤੀ ਹੈ, ਫਿਰ ਅੱਜ ਮੇਰੀ ਅਧਰਮੀਆਂ ਵਰਗੀ ਦਸ਼ਾ ਕਿਉਂ ਹੋ ਰਹੀ ਹੈ? ਅੰਤਰਜਾਮੀ Shri Krishan ji ਕਰਨ ਦੀ ਇਸ ਵਿਆਕੁਲ ਦਸ਼ਾ ਨੂੰ ਜਾਣ ਗਏ ਤੇ ਅਰਜਨ ਨੂੰ ਕਹਿਣ ਲੱਗੇ, ਮਿੱਤਰ, ਕਰਨ ਮੋਹ ਦੇ ਵਿੱਚ ਗਰਸਿਆ ਗਿਆ ਏ, ਉਹਦੀ ਬੁੱਧੀ ਸਾਵਧਾਨ ਨਹੀਂ ਰਹੀ, ਉਹਨੂੰ ਮਾਰਨ ਦਾ ਇਹ ਚੰਗਾ ਅਵਸਰ ਹੈ। Shri Krishan ji ਦੀ ਗੱਲ ਸੁਣ ਕੇ ਅਰਜਨ ਨੇ ਫੇਰ ਬਾਣ ਚਲਾਉਣੇ ਸ਼ੁਰੂ ਕਰਤੇ। ਬਾਣ ਲੱਗਦਿਆਂ ਹੀ ਕਰਨ ਦਾ ਛਤਰੀ ਤੇਜ ਪ੍ਰਗਟ ਹੋ ਗਿਆ। ਉਹਨੇ ਅਰਜਨ ਤੇ ਬ੍ਰਹਮਾਸਤਰ ਨੂੰ ਛੱਡਣਾ ਚਾਹਿਆ, ਪਰ ਕਹਿੰਦੇ ਖੋਟੇ ਭਾਗਾਂ ਨਾਲ ਅਚਾਨਕ ਉਸ ਰਥ ਦਾ ਸੱਜਾ ਪਹੀਆ ਚਿੱਕੜ 'ਚ ਫਸ ਗਿਆ, ਉਹਦਾ ਰਥ ਅੱਗੇ ਨਾ ਵਧ ਸਕਿਆ। ਇਹ ਅਵਸਥਾ ਵੇਖ ਕੇ ਕਰਨ ਘਬਰਾ ਗਿਆ। ਉਹਨੇ ਅਰਜਨ ਨੂੰ ਕਿਹਾ, ਅਰਜਨ, ਤੂੰ ਸ਼੍ਰੋਮਣੀ ਵੀਰ ਹੋਣ ਤੋਂ ਬਿਨਾਂ ਧਰਮ ਯੁੱਧ ਦਾ ਵੀ ਸਰਵਉੱਚ ਪੰਡਤ ਹੈ। ਇਸ ਲਈ ਉਸ ਧਰਮ ਨੂੰ ਧਿਆਨ 'ਚ ਰੱਖਦਿਆਂ ਮੇਰੇ ਤੇ ਅਜੇ ਵਾਰ ਨਾ ਕਰੀ। ਮੇਰੇ ਰਥ ਦਾ ਪਹੀਆ ਚਿੱਕੜ 'ਚ ਫਸ ਗਿਆ, ਉਹਨੂੰ ਚਿੱਕੜ ਵਿੱਚੋਂ ਕੱਢ ਲੈਣ ਦੇ, ਤਦ ਮੇਰੇ ਨਾਲ ਯੁੱਧ ਕਰੀ। ਦੇਖੋ ਕਿੱਡੀ ਮਤਲਬ ਕਿ ਅਸੂਲ ਕਿੱਡੇ ਤਕੜੇ ਸੀ ਯੁੱਧ ਦੇ ਯਾਰ, ਹੈਰਾਨੀ ਦੀ ਗੱਲ ਆ। ਹਾਂਜੀ, ਸੋ ਕਰਨ ਦੀ ਕਹਿੰਦੇ ਇਹ ਗੱਲ ਸੁਣ ਕੇ Shri Krishan ji ਨੇ ਬੜੇ ਵਿਅੰਗ ਕਸਿਆ ਉੱਥੇ। ਤਾਂ ਕ੍ਰਿਸ਼ਨ ਜੀ ਕਹਿੰਦੇ, ਕਰਨ, ਅੱਜ ਸਾਡੇ ਧੰਨ ਭਾਗ ਹੈ ਕਿ ਇਸ ਸਮੇਂ ਤੈਨੂੰ ਧਰਮ ਤਾਂ ਯਾਦ ਆਇਆ। ਅੱਜ ਜਦੋਂ ਤੇਰੇ ਪ੍ਰਾਣਾਂ ਤੇ ਆ ਬਣੀ ਹੈ ਤਾਂ ਤੇਰੇ ਹਿਰਦੇ ਵਿੱਚ ਧਰਮ ਪ੍ਰਗਟ ਹੋਇਆ। ਉਸ ਦਿਨ ਤੇਰੀ ਇਹ ਧਰਮ ਭਾਵਨਾ ਕਿੱਥੇ ਲੁਪਤ ਹੋ ਗਈ ਸੀ ਜਿਸ ਦਿਨ ਤੇਰੀ ਹੀ ਸਲਾਹ ਦੇ ਨਾਲ ਇੱਕ ਬਸਤਰ ਪਹਿਨੀ ਦਰੋਪਦੀ ਨੂੰ ਨਗਨ ਕਰਨ ਦਾ ਯਤਨ ਕੀਤਾ ਜਾ ਰਿਹਾ ਸੀ। ਛਲ ਨਾਲ ਭੋਲੇ ਭਾਲੇ ਯੁਧਿਸ਼ਠਰ ਦਾ ਸਭ ਰਾਜ ਭਾਗ ਜੂਏ ਵਿੱਚ ਹਰ ਲਿਆ ਸੀ ਤੇ ਸ਼ਸਤਰਹੀਣ ਬਾਲਕ ਅਭਿਮਨਿਊ ਨੂੰ ਸੱਤ ਮਹਾਰਥੀਆਂ ਨੇ ਮਿਲ ਕੇ ਮਾਰਿਆ ਸੀ। ਪਰ ਸੱਚ ਹੈ, ਨੀਚ ਆਦਮੀ ਬਿਪਤਾ ਪੈਣ ਤੇ ਆਪਣੇ ਖੋਟੇ ਕਰਮਾਂ ਨੂੰ ਭੁੱਲ ਜਾਂਦੇ ਨੇ ਤੇ ਧਰਮ ਦੀ ਆਸ਼ਾ ਕਰਦੇ ਨੇ। ਕਰਨ, ਅੱਜ ਤੇਰੀ ਅੰਤਮ ਘੜੀ ਹੈ। ਛਲ, ਕਪਟ, ਜ਼ੋਰ ਜਾਂ ਹੋਰ ਕਿਸੇ ਯਤਨ ਨਾਲ ਤੂੰ ਆਪਣੀ ਮੌਤ ਤੋਂ ਬਚ ਨਹੀਂ ਸਕਦਾ।
ਕਹਿੰਦੇ Shri Krishan ji ਦੇ ਇਹ ਬਚਨ ਸੁਣ ਕੇ ਕਰਨ ਬੜਾ ਲੱਜਿਤ ਹੋਇਆ ਤੇ ਉਹਨੇ ਆਪਣਾ ਸਿਰ ਨੀਵਾਂ ਕਰ ਲਿਆ। ਉਹ ਚਿੱਕੜ 'ਚ ਫਸੇ ਹੋਏ ਰਥ ਉੱਤੇ ਬੈਠਾ ਹੀ ਅਰਜਨ ਤੇ ਬਾਣ ਦੀ ਵਰਖਾ ਕਰਨ ਲੱਗ ਪਿਆ। ਉਸੇ ਵੇਲੇ ਕਹਿੰਦੇ ਇੱਕ ਤਿੱਖਾ ਬਾਣ ਅਰਜਨ ਦੀ ਛਾਤੀ 'ਚ ਆ ਕੇ ਵੱਜਿਆ, ਜਿਹਦੀ ਭਿਆਨਕ ਚੋਟ ਨਾਲ ਅਰਜਨ ਦਾ ਸਰੀਰ ਕੰਬ ਉੱਠਿਆ ਤੇ ਗਾਂਡੀਵ ਧਨੁਸ਼ ਉਹਦੇ ਹੱਥੋਂ ਡਿੱਗ ਪਿਆ। ਉਹ ਅਚੇਤ ਹੋ ਕੇ ਰਥ 'ਚ ਬਹਿ ਗਿਆ। ਕਰਨ ਨੂੰ ਮੌਕਾ ਮਿਲ ਗਿਆ। ਉਹ ਚਿੱਕੜ 'ਚ ਫਸੇ ਆਪਣੇ ਰਥ ਨੂੰ ਕੱਢਣ ਦਾ ਯਤਨ ਕਰਨ ਲੱਗਿਆ, ਪਰ ਰਥ ਚਿੱਕੜ 'ਚ ਐਦਾਂ ਦਾ ਫਸਿਆ ਹੋਇਆ ਤਾਂ ਕਿ ਕਰਨ ਦੇ ਕਾਫੀ ਯਤਨ ਕਰਨ ਤੇ ਵੀ ਉਹ ਨਿਕਲਿਆ ਨਾ। ਇਸ ਸਮੇਂ ਅਰਜਨ ਦੀ ਮੂਰਛਾ ਬੇਹੋਸ਼ੀ ਦੂਰ ਹੋ ਗਈ। ਉਦੋਂ Shri Krishan ji ਨੇ ਕਿਹਾ, ਅਰਜਨ, ਰਥ ਦਾ ਪਹੀਆ ਕੱਢਣ ਤੋਂ ਪਹਿਲਾਂ ਹੀ ਤੂੰ ਕਰਨ ਦਾ ਕੰਮ ਖਤਮ ਕਰ ਦੇ। ਤਾਂ ਅਰਜਨ ਨੇ ਬਜਰ ਦੇ ਸਮਾਨ ਅੰਜਲੀਕ ਨਾਂ ਦਾ ਇੱਕ ਭਿਆਨਕ ਬਾਣ ਕਲੀ ਵੀ ਕੱਢ ਕੇ ਧਨੁਸ਼ ਤੇ ਚੜਾਇਆ ਤੇ ਕਰਨ ਦਾ ਸਿਰ ਬੰਨ੍ਹ ਦਿੱਤਾ ਉਹਨੇ। ਕਰਨ ਦਾ ਵਿਸ਼ਾਲ ਸਰੀਰ ਧਰਤੀ ਤੇ ਡਿੱਗ ਕੇ ਤੜਫਣ ਲੱਗਿਆ ਤੇ ਕੱਟੇ ਹੋਏ ਸਿਰ ਵਿੱਚੋਂ ਖੂਨ ਦੀਆਂ ਕਹਿੰਦੇ ਕਈ ਧਾਰਾਂ ਵਗਣ ਲੱਗੀਆਂ। ਕਰਨ ਤੇ ਧਰਤੀ ਤੇ ਡਿੱਗਦਿਆਂ ਹੀ ਪਾਂਡਵ ਸੈਨਾ 'ਚ ਖੁਸ਼ੀ ਦੀ ਲਹਿਰ ਫੈਲ ਗਈ। ਸਾਰੇ ਸੈਨਿਕ ਤੇ ਰਾਜੇ ਬੜੀ ਪ੍ਰਸੰਨਤਾ ਦੇ ਨਾਲ ਕੁੱਦਣ ਲੱਗੇ ਤੇ ਖੁਸ਼ੀ ਦੇ ਬਾਜੇ ਵਜਾਉਣ ਲੱਗੇ, singh ਨਾਦ ਕਰਨ ਲੱਗੇ। ਅਰਜਨ ਹੱਥੋਂ ਮਹਾਨ ਸ਼ਤਰੂ ਕਰਨ ਦੇ ਮਾਰੇ ਜਾਣ ਨਾਲ Shri Krishan ji ਦੀ ਪ੍ਰਸੰਨਤਾ ਦਾ ਕੋਈ ਪਾਰਾਵਾਰ ਨਹੀਂ ਸੀ। ਉਹ ਖੁਸ਼ੀ ਨਾਲ ਕਹਿੰਦੇ ਆਪਣਾ ਸ਼ੰਖ ਵਜਾਉਣ ਲੱਗੇ। ਸਭ ਯੋਧੇ ਅਰਜਨ ਦੀ ਵੀਰਤਾ ਦੀ ਪ੍ਰਸ਼ੰਸਾ ਕਰਨ ਲੱਗੇ। ਇੱਧਰ ਕਰਨ ਦੀ ਮੌਤ ਨਾਲ ਕੌਰਵ ਸੈਨਾ ਵਿੱਚ ਨਿਰਾਸ਼ਤਾ ਛਾ ਗਈ। ਦੁਰਯੋਧਨ ਹਾਏ ਕਰਨ, ਹਾਏ ਪਿਆਰੇ ਮਿੱਤਰ ਕਹਿ ਕੇ ਰੁਦਨ ਕਰਨ ਲੱਗਾ। ਉਹ ਬੇਸੁੱਧ ਹੋ ਕੇ ਕਰਨ ਦੀ ਲਾਸ਼ ਤੇ ਡਿੱਗ ਪਿਆ ਤੇ ਹੋਰ ਸੈਨਿਕ ਤੇ ਰਾਜੇ ਵੀ ਕਰਨ ਦੇ ਮ੍ਰਿਤਕ ਸਰੀਰ ਕੋਲ ਇਕੱਠੇ ਹੋ ਕੇ ਕਹਿੰਦੇ ਬਿਰਲਾਪ ਕਰਨ ਲੱਗ ਪਏ। ਉਸ ਸਮੇਂ ਮਗਧ ਰਾਜ ਸ਼ਲਿਆ ਨੇ ਹਮਦਰਦੀ ਭਰੇ ਸ਼ਬਦਾਂ 'ਚ ਕਿਹਾ, ਕਰਨ ਅਤੀ ਬਲਵਾਨ ਸੀ ਕਰਨ। ਉਹਨੇ ਅੱਜ ਯੁੱਧ ਵਿੱਚ ਅਰਜਨ ਤੇ ਸ਼੍ਰੀ ਕ੍ਰਿਸ਼ਨ ਨੂੰ ਅਤੀ ਪੀੜਤ ਕੀਤਾ, ਪਰ ਇਸ ਸਮੇਂ ਪਾਂਡਵਾਂ ਦਾ ਭਾਗ ਉਦੇ ਹੋ ਰਿਹਾ ਹੈ। ਇਸੇ ਪ੍ਰਤਾਪ ਕਰਕੇ ਅਰਜਨ ਜਿਉਂਦਾ ਹੈ ਤੇ ਕਰਨ ਵੀਰ ਗਤੀ ਨੂੰ ਪ੍ਰਾਪਤ ਹੋ ਗਿਆ। ਹੁਣ ਸ਼ੋਕ ਨਹੀਂ ਕਰਨਾ ਚਾਹੀਦਾ, ਕਿਉਂਕਿ ਵਿਧਾਤਾ ਦੇ ਵਿਧਾਨ ਨੂੰ ਪਲਟਣ ਦੀ ਕਿਸੇ ਮਾ ਸ਼ਕਤੀ ਨਹੀਂ। ਭਾਵੇਂ ਹੁਣ ਤੱਕ ਕੌਰਵ ਸੈਨਾ ਦੇ ਪ੍ਰਧਾਨ ਸੈਨਾਪਤੀ ਪਿਤਾਮਾ ਭੀਸ਼ਮ ਤੇ ਗੁਰੂ ਦਰੋਣਾਚਾਰਿਆ ਯੁੱਧ ਵਿੱਚ ਵੀਰਗਤੀ ਪਾ ਚੁੱਕੇ ਸੀ, ਪਰ ਕਰਨ ਦੀ ਮੌਤ ਨਾਲ ਜਿੰਨਾ ਦੁਰਯੋਧਨ ਨੂੰ ਦੁੱਖ ਹੋਇਆ ਕਹਿੰਦੇ ਉਹਨਾਂ ਦੋਹਾਂ ਦੇ ਚਲਾਣਾ ਕਰ ਜਾਣ ਨਾਲ ਨਹੀਂ ਸੀ ਹੋਇਆ। ਕਰਨ ਦੁਰਯੋਧਨ ਦੀ ਮਤਲਬ ਕਿ ਖਾਸ ਪਰਮ ਮਿੱਤਰ ਸੀ ਉਹਦਾ। ਇਧਰ ਸੰਧਿਆ ਵੇਲੇ ਯੁੱਧ ਤੋਂ ਮੁੜ ਕੇ ਸੰਜੇ ਨੇ ਕਹਿੰਦੇ ਫਿਰ ਰਾਜਾ ਧ੍ਰਿਤਰਾਸ਼ਟਰ ਨੂੰ ਯੁੱਧ ਦਾ ਸਾਰਾ ਸਮਾਚਾਰ ਸੁਣਾਉਂਦਿਆਂ ਅਖੀਰ 'ਚ ਕਿਹਾ ਕਿ ਕੁਰੂ ਰਾਜ, ਅੱਜ ਦੇ ਯੁੱਧ ਵਿੱਚ ਮਹਾਰਥੀ ਕਰਨ ਤੇ 10,000 ਹਾਥੀਆਂ ਦਾ ਬਲ ਰੱਖਣ ਵਾਲਾ ਦੁਸ਼ਾਸਨ ਦੋਵੇਂ ਯੋਧੇ ਅਰਜਨ ਅਤੇ ਭੀਮ ਦੇ ਹੱਥੋਂ ਪਰਲੋਕ ਸੁਧਾਰ ਗਏ ਨੇ।
ਕਹਿੰਦੇ ਜਦੋਂ ਇਹ ਦੁਖਦਾਈ ਸਮਾਚਾਰ ਧ੍ਰਿਤਰਾਸ਼ਟਰ ਨੇ ਸੁਣਿਆ ਤਾਂ ਉਹ ਬੇਹੋਸ਼ ਹੋ ਕੇ ਧਰਤੀ ਤੇ ਗਿਰ ਪਿਆ। ਤੇ ਮਹਾਤਮਾ ਬਿਦਰ ਤੇ ਮਹਾਪ੍ਰਾਗ ਸੰਜੇ ਨੇ ਧ੍ਰਿਤਰਾਸ਼ਟਰ ਨੂੰ ਚੱਕਿਆ ਤੇ ਕਿਹਾ, ਹੇ ਰਾਜਨ, ਅਧਰਮ ਤੇ ਅਨਿਆਏ ਦਾ ਆਸਰਾ ਲੈ ਕੇ ਕੀ ਕਦੇ ਕੋਈ ਆਪਣੇ ਨਿਸ਼ਚਿਤ ਸਥਾਨ ਤੇ ਪਹੁੰਚ ਸਕਿਆ? ਕਾਗਜ਼ ਦੀ ਬੇੜੀ ਤੇ ਬਹਿ ਕੇ ਕਦੇ ਕੋਈ ਸਾਗਰ ਨੂੰ ਪਾਰ ਕਰ ਸਕਿਆ? ਆਪਣੇ ਪੁੱਤਾਂ ਦੇ ਕਾਰਨਾਮਿਆਂ ਤੋਂ ਆਪ ਇਹ ਤੋਂ ਬਿਨਾਂ ਕੋਈ ਹੋਰ ਆਸ ਕਰਦੇ ਸੀ? ਉਹਨਾਂ ਨੇ ਜੋ ਕੀਤਾ ਉਹੋ ਜਿਹਾ ਫਲ ਪਾਇਆ। ਵਰਤਮਾਨ 'ਚ ਜੋ ਕੁਝ ਹੋ ਰਿਹਾ ਇਸ ਬਾਰੇ ਯੁੱਧ ਤੋਂ ਪਹਿਲਾਂ ਲਗਭਗ ਸਾਰਿਆਂ ਨੇ ਆਪ ਨੂੰ ਦੱਸ ਕੇ ਸੁਚੇਤ ਕਰਤਾ ਸੀ, ਪਰ ਉਸ ਸਮੇਂ ਆਪ ਦੀ ਬੁੱਧੀ ਮੋਹ ਵਿੱਚ ਗਰਸੀ ਹੋਈ ਸੀ। ਹੁਣ ਉਹਦਾ ਨਤੀਜਾ ਵੇਖ ਕੇ ਆਪ ਦੁਖੀ ਕਿਉਂ ਹੋ ਰਹੇ ਹੋ? ਇਹ ਸਭ ਗੱਲਾਂ ਸੁਣ ਕੇ ਤੇ ਸਮਝ ਕੇ ਵੀ ਧ੍ਰਿਤਰਾਸ਼ਟਰ ਜੜ ਵਸਤੂ ਵਾਂਗ ਕਹਿੰਦੇ ਅਚਲ ਬੈਠਾ ਰਿਹਾ। ਉਹਨੇ ਆਪਣੇ ਜਿਹੜੇ ਦਿਵ ਨੇਤਰ ਸੀ ਇਹਨਾਂ ਨਾਲ ਆਪਣੀ ਕੁਲ ਦਾ ਨਾਸ਼ ਵੇਖ ਲਿਆ ਸੀਗਾ। ਇੱਧਰ ਦੋਹਾਂ ਸੈਨਾ ਦੇ ਕਹਿੰਦੇ ਜਿਹੜੇ ਤੰਬੂ ਸੀਗੇ ਇਹਨਾਂ ਵਿੱਚ ਮੁੜ ਆਉਣ ਤੋਂ ਬਾਅਦ ਜਦੋਂ ਯੁੱਧ ਮਤਲਬ ਕਿ ਬੰਦ ਹੋ ਗਿਆ ਸ਼ਾਮ ਨੂੰ ਸੰਧਿਆ ਵੇਲੇ, ਸਾਰੇ ਕੌਰਵ ਤੇ ਹੋਰ ਰਾਜੇ ਦੁਰਯੋਧਨ ਨੂੰ ਬੜੀਆਂ ਯੁਕਤੀਆਂ ਤੇ ਕਥਾਵਾਂ ਸੁਣਾ ਕੇ ਹੌਸਲਾ ਦੇਣ ਦਾ ਯਤਨ ਕਰਨ ਲੱਗੇ, ਪਰ ਦੁਰਯੋਧਨ ਆਪਣੇ ਪਰਮ ਮਿੱਤਰ ਦੀ ਮੌਤ ਦਾ ਸ਼ੋਕ ਨਾ ਭੁਲਾ ਸਕਿਆ ਤੇ ਮਨ ਹੀ ਮਨ 'ਚ ਦੁਖੀ ਹੋ ਕੇ ਰੁਦਨ ਕਰਨ ਲੱਗਿਆ। ਇਦਾਂ ਦੋਸਤੋ ਸੰਸਾਰ 'ਚ ਅਰਜਨ ਦੇ ਸਮਾਨ ਦੂਜਾ ਧਨੁਖਧਾਰੀ ਦਾਨਵੀਰ ਧੀਰ ਵੀਰ ਤੇ ਗੰਭੀਰ ਮਹਾਰਥੀ ਕਰਨ ਸਦਾ ਦੀ ਨੀਂਦ ਸੌਂ ਗਿਆ। ਤਾਂ ਗੁਰੂ ਪਿਆਰਿਓ, ਇਹ ਸੀਗੀ ਅੱਜ ਦੀ ਵੀਡੀਓ, ਦੋਨੇ ਯੋਧਿਆਂ ਨੇ ਕਿੱਦਾਂ ਯੁੱਧ ਲੜਿਆ ਤੇ ਕਿੱਦਾਂ ਅਰਜਨ ਨੇ ਕਹਿ ਲਈਏ ਵੀ ਕਰਨ ਨੂੰ ਸਮਾਪਤ ਕੀਤਾ। ਤਾਂ ਇਹ ਸੀ ਅੱਜ ਦੀ ਵੀਡੀਓ ਤੇ ਜਾਣਕਾਰੀ। ਸੋ ਮਿਲਦੇ ਹਾਂ ਦੋਸਤੋ ਅਗਲੀ ਨਵੀਂ ਜਾਣਕਾਰੀ ਨਾਲ। ਦਿਓ ਆਗਿਆ, ਸਤਿ ਸ਼੍ਰੀ ਅਕਾਲ।